ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅਸੀਂ ਪੀਣ ਲੱਗੇ ਸੀ ਕੌਫੀ। ਸਵੇਰ ਹੋ ਗਈ ਤੇ ਉੱਠੇ ਆ, ਰੱਬ ਦਾ ਨਾਮ ਲਿਆ ਨਹਾ ਧੋ ਕੇ, ਤੇ ਹੁਣ ਪੀਣ ਲੱਗੇ ਆ ਕੌਫੀ ਤੇ ਫਿਰ ਹੈਪੀ ਨੇ ਜਾਣਾ ਕੰਮ ਤੇ। ਦੇਖ ਲਓ ਜੀ, ਪਾਣੀ ਉਬਲ ਰਿਹਾ, ਕੌਫੀ ਕੋਲ ਪਈ ਆ। ਚਾਹੇ ਸ਼ੱਕਰ ਪਾ ਲਓ, ਚਾਹੇ ਪਾ ਲਓ ਹਨੀ, ਤੇ ਹਨੀ ਵੀ ਪਾ ਲੈਂਦੇ ਹੁੰਦੇ ਹਾਂ ਅਸੀਂ, ਚਾਹੇ ਹਨੀ ਪਾ ਲਓ ਤੇ ਟੇਸਟ ਬਣ ਜਾਂਦੀ ਹੈ ਵਧੀਆ ਕੌਫੀ ਟੇਸਟੀ। ਹਾਂਜੀ, ਲਓ ਜੀ, ਆਪਣੀ ਕੌਫੀ ਹੋਣ ਲੱਗੀ ਹੈ ਤਿਆਰ ਤੇ ਆਪਾਂ ਬਣਾ ਕੇ ਆਪਣੀ ਕੌਫੀ ਪੀਣ ਲੱਗੇ ਆ। ਹੈਪੀ ਨਹਾਉਂਦਾ ਤੇ ਹੈਪੀ ਰੁਕ ਕੇ ਪੀਊਗਾ, ਉਹਨੇ ਜਾਣਾ ਕੰਮ ਤੇ। ਤੇ ਰੋਟੀ ਰੂਟੀ ਬਣਾਉਣੇ ਆ, ਫਿਰ ਜਾਣਾ ਉਬਰ ਤੇ। ਤੇ ਦੇਖਦੇ ਆ ਫਿਰ ਕੀ ਬਣਦਾ, ਅੱਜ ਦਿਨ ਦਾ ਪਲਾਨ ਕੀ ਹੈ। ਚਲੋ ਠੀਕ ਹੈ ਜੀ। ਜਾਣਾ ਹੁੰਦਾ ਸਵੇਰੇ ਸਵੇਰੇ ਕੰਮਾਂ ਦਾ। ਹਾਂਜੀ, ਆ ਜਾਓ, ਪੀ ਲਓ ਕੌਫੀ।
ਖਾ ਲਓ ਪਰੌਂਠੇ।
ਤੇ ਖਾ ਲਓ ਪਰੌਂਠੇ। ਹੈਪੀ ਹੁਣ ਸਵੇਰ ਦਾ ਨਾਸ਼ਤਾ ਕਰਕੇ ਜਾਊਗਾ ਕੰਮ ਤੇ। ਫਿਰ ਰਾਹ 'ਚ ਠੀਕ ਰਹਿੰਦਾ, ਭੁੱਖ ਲੱਗਦੀ ਰਹਿੰਦੀ ਹੈ, ਨਹੀਂ ਤਾਂ ਫਿਰ।
ਕੈਮਰਾ ਨਹੀਂ ਸਾਫ਼ ਹੁੰਦਾ।
ਕੈਮਰਾ ਸਾਫ਼ ਆ। ਹਾਂਜੀ, ਇੰਡੀਆ 'ਚ ਤਾਂ ਸੌਂ ਗਏ ਹੋਣਗੇ, ਅਸੀਂ ਉੱਠ ਖੜ੍ਹਦੇ। ਹਾਂਜੀ, ਕੌਫੀ ਕੂਫੀ ਪੀ ਲਈ ਅਸੀਂ, ਹੁਣ ਜਾਣਾ ਹੈਪੀ ਨੇ ਕੰਮ ਤੇ। ਤੇ ਦੇਖਦੇ ਆ ਬਾਹਰ ਜਾ ਕੇ ਅੱਜ ਕਿਵੇਂ ਆ ਮੌਸਮ। ਨਿਕਲੇ ਨਹੀਂ ਅੰਦਰੋਂ, ਡਰਦੇ ਸਨੋ ਪੈ।
ਬਾਹਰ ਦਾ ਮੌਸਮ।
ਅਸੀਂ ਬਾਹਰ ਨਿਕਲਦੇ ਘੱਟ ਆ ਹੁਣ।
ਗੱਡੀ ਗੁੱਡੀ ਸਾਫ਼ ਕਰਨੀ ਆ।
ਦੇਖਦੇ ਆ ਹੁਣ ਬਾਹਰ ਜਾ ਕੇ ਕਿਵੇਂ ਆ।
ਜਿੱਦਾਂ ਨਾ ਪਈ ਹੋਈ ਫਿਰ ਤਾਂ ਸਾਫ਼ ਕਰਨ ਦੀ ਲੋੜ ਨਹੀਂ।
ਹਾਂ।
ਤੇ ਸਿੱਧੀ ਗਰਮ ਕਰਾਂਗੇ।
ਹੋਰ।
ਕੰਮ ਤੇ ਜਾਵਾਂਗੇ।
ਕੰਮ ਤੇ ਨਿਕਲ ਜਾਣਾ ਫਿਰ। ਹੋਰ।
ਜੇ ਹੋਈ ਗੰਦੀ, ਫਿਰ ਕਰਨੀ ਪੈਣੀ ਹੈ ਸਾਫ਼।
ਉਹੀ ਤਾਂ ਹੈਗਾ। ਬਾਕੀ ਜੱਸਾ ਗਿਆ ਹੈ ਟਰੱਕ ਤੇ। ਤੇ ਉਹ ਵੀ ਉੱਧਰ ਸਨੋ ਦੇ ਵਿੱਚ ਫਿਰਦਾ।
ਸਨੋ ਦੇ ਉੱਤੇ ਸਲਿੱਪਰੀ ਜ਼ਿਆਦਾ ਹੁੰਦੀ ਹੈ, ਤਾਂ ਉਹ ਵੀਡੀਓ ਬਣਾਉਂਦਾ ਨਹੀਂ। ਕਹਿੰਦਾ ਮੈਨੂੰ
ਉਹਨੂੰ ਅਸੀਂ ਕਹਿੰਦੇ ਹੁੰਦੇ ਆ, ਪਰ ਨਹੀਂ, ਕਹਿੰਦਾ ਮੰਮਾ। ਮੈਂ ਕਿਹਾ ਚਲੋ ਕੋਈ ਨਾ।
ਕਹਿੰਦਾ ਰਿਸਕੀ ਹੋ ਜਾਂਦਾ ਬਹੁਤ।
ਹਾਂ।
ਹੁਣ ਕਵਾਂਗੇ ਜੇ ਕਿਤੇ ਰਾਹ ਰੂਹ 'ਚ ਖੜਾ ਕਿਤੇ ਮਾੜਾ ਮੋਟਾ ਸਾਨੂੰ ਸੀਨ ਦਿਖਾ ਦੇਵੇ, ਬਣਾ ਕੇ ਭੇਜ ਦੇਵੇ ਥੋੜ੍ਹੀ ਜਿਹੀ 1 ਮਿੰਟ ਦੀ।
ਫਿਰ ਪਾ ਦਾਂਗੇ, ਦਿਖਾ ਦਾਂਗੇ।
ਬਾਥਰੂਮ ਕਰਨ ਵੀ ਨਹੀਂ ਜਲਦੀ ਨਿਕਲ ਹੁੰਦਾ ਠੰਡ 'ਚ।
ਠੰਡ 'ਚ ਕਿੱਥੇ ਜਾ ਹੁੰਦਾ
ਕਿਤੇ ਰੈਸਟ ਏਰੀਏ ਤੇ ਰੁਕਿਆ ਤਾਂ ਜ਼ਰੂਰ ਬਣਾ ਕੇ ਉਹਨੂੰ।
ਸਨੋ ਵੀ ਐਨ ਪੱਥਰ ਬਣ ਜਾਂਦੀ ਹੈ, ਫਿਰ ਐਂ ਹੋ ਜਾਂਦਾ ਥੱਲਿਓਂ ਵੀ ਤਿਲਕਦਾ ਨਾ ਪੈਰ, ਉਹਦੇ ਕਰਕੇ ਆਪਦਾ ਬਚਾਅ ਹੀ ਰੱਖੀਦਾ, ਅੰਦਰ ਹੀ ਬੈਠੇ ਰਹੀਦਾ ਵਾ।
ਤਿਲਕਣ ਦਾ ਡਰ।
ਹਾਂ, ਜੇ ਉਰੇ ਤਾਂ ਸਰੀ 'ਚ ਤਾਂ ਘੱਟ ਪੈਂਦੀ ਆ, ਨਹੀਂ ਤਾਂ ਬਹੁਤ ਜ਼ਿਆਦਾ ਹੈ ਵੀ ਉੱਥੇ ਆਪਣੇ ਟੋਰਾਂਟੋ ਲਈ ਤਾਂ ਉੱਥੇ ਤਾਂ ਬੁਰਾ ਹਾਲ ਆ, ਉਹਨਾਂ ਤਾਂ ਦਰਾਂ ਦੇ ਮੂਹਰੇ ਢੇਰ ਲੱਗ ਜਾਂਦੇ ਨੇ। ਅਜੇ ਇੱਥੇ ਤਾਂ ਆਪਣੇ ਠੀਕ ਆ, ਇੱਕ ਅੱਧੀ ਵਾਰੀ ਪਈ ਆ, ਇੰਨੀ ਨਹੀਂ ਪਈ ਹੈਗੀ, ਹਨਾ?
ਹਾਂ।
ਚਲੋ ਦਿਖਾਉਂਦੇ ਆਂ। ਚਲੋ ਫਿਰ ਚੱਲੀਏ। ਦੇਖੋ ਜੀ, ਬਾਹਰ ਅਜੇ ਸਨੋ ਵਾਧੂ ਆ। ਅਸੀਂ ਚੱਲੇ ਸੀਗੇ, ਹੁਣ ਬਾਹਰ ਦਿਖਾ ਕੇ ਲਿਆਉਂਦੇ ਆ ਤੁਹਾਨੂੰ। ਜੰਮੀ ਤਾਂ ਹੋਈ ਆ ਬਹੁਤ ਜ਼ਿਆਦਾ। ਹੈਂ ਹੈਪੀ? ਦੇਖੋ ਜੀ, ਕਿੰਨੇ ਬਰਫ਼ ਦੇ ਢੇਰ ਲੱਗੇ ਨੇ ਤੇ ਰਾਤ ਵੀ ਕਾਫੀ ਪੈ ਗਈ। ਹੁਣ ਚੱਲਿਆ ਹੈਪੀ ਕੰਮ ਤੇ। ਦੇਖੋ, ਕੋਈ ਨਹੀਂ ਦਿਖਦਾ ਬਾਹਰ, ਕੋਈ ਕੋਈ ਆ, ਸੁੰਨ ਸਰਾਨ ਪਈ ਆ ਬਾਹਰ। ਗੱਡੀ ਹੋ ਗਈ ਸਟਾਰਟ। ਅੱਜ ਤਾਂ ਹੈਪੀ ਝਾੜਨ ਦਾ ਹੈ ਨਹੀਂ ਗਾ ਕੰਮ ਕੁਮ।
ਮਾੜੀ ਮੋਟੀ ਝਾੜਨੀ ਪੈਣੀ ਆ।
ਨਹੀਂ, ਇੰਨੀ ਨਹੀਂ ਹੈਗੀ, ਰਹਿਣ ਦੇ ਇੰਨੀ ਕੁ ਤਾਂ।
ਮੈਟ ਆ, ਮੈਟ ਅੰਦਰ।
ਅੱਛਾ, ਚਲ ਕੋਈ ਨਾ। ਉਹ ਦੇਖੋ, ਟਿੱਕਾ ਚਾਰਜ ਤੇ ਲਾਇਆ ਹੋਇਆ। ਚਾਰਜ ਵਾਲੇ ਹੁੰਦੇ ਨੇ ਇੱਥੇ, ਜਿਵੇਂ ਆਪਣੇ ਟੈਸਲਾ ਵਗੈਰਾ ਦੇ ਗੱਡੀਆਂ ਨੇ, ਚਾਰਜ ਤੇ ਲਾਉਣੀਆਂ ਪੈਂਦੀਆਂ। ਅੱਜ ਥੋੜ੍ਹੀ ਜਿਹੀ ਠੰਡ ਵੀ ਘੱਟ ਆ, ਹਨਾ? ਹਵਾ ਨਹੀਂ ਹੈਗੀ ਅੱਜ।
ਠੰਡ ਘੱਟ ਆ।
ਹਾਂ, ਹਵਾ ਨਹੀਂ ਹੈਗੀ ਇੰਨੀ। ਗੱਡੀ 'ਚ ਬਹਿ ਗਏ ਆਪਾਂ, ਬਾਹਰ ਠੰਡਾ ਸੀਗਾ ਮੌਸਮ। ਹੈਪੀ ਥੋੜ੍ਹੀ ਜਿਹੀ ਸਫਾਈ ਕਰਨ ਲੱਗਿਆ ਹੋਇਆ ਤੇ ਉਸ ਤੋਂ ਬਾਅਦ ਫਿਰ ਨਿਕਲੂਗਾ। ਚੱਲ ਆਪਾਂ ਗੱਡੀ 'ਚ ਬਹਿ ਕੇ ਨਿੱਘ ਜਿਹਾ ਲੈਂਦੇ ਆਂ, ਸੇਕ ਲੈਂਦੇ ਆਂ, ਪਰ ਗਰਮ ਗਰਮ ਹਵਾ ਆਉਂਦੀ ਹੈ ਇੱਥੇ। ਚਲੋ ਦੇਖਦੇ ਆਂ, ਸ਼ਾਮ ਨੂੰ ਅਸੀਂ ਜਾਣਾ ਕਿਸੇ ਦੇ ਘਰੇ ਤੇ ਫਿਰ ਦੇਖਦੇ ਆਂ, ਮਿਲਦੇ ਆਂ ਜਾ ਕੇ ਉਹਨਾਂ ਨੂੰ। ਆਹ ਦੇਖੋ, ਗੱਡੀ ਦੇ ਮੂਹਰੇ ਕੈਮਰਾ ਲਾਇਆ, ਡੈਸ਼ ਕੈਮਰਾ ਕਹਿੰਦੇ ਹੈਪੀ ਇਹਨੂੰ। ਹਾਂ, ਇਹਦੇ ਵਿੱਚ ਫਿਰ ਆਪਾਂ ਨੂੰ ਅੱਗਿਓਂ ਵੀ ਦਿਖ ਜਾਂਦਾ ਤੇ ਗੱਡੀ ਦੇ ਪਿਛਲੇ ਪਾਸੇ ਵੀ ਦਿਖ ਜਾਂਦਾ। ਕੋਈ ਵੀ ਕਿਤੇ ਲੱਗ ਵੱਜ ਹੁੰਦੀ ਹੈ ਗੱਡੀ ਦੀ ਤਾਂ ਪਤਾ ਲੱਗ ਜਾਂਦਾ ਵੀ ਕਿਹਦੀ ਗਲਤੀ ਆ। ਉਹਦੇ ਕਰਕੇ ਲਾਇਆ ਇਹ, ਲਾਉਣਾ ਪੈਂਦਾ ਇੱਥੇ। ਤਕਰੀਬਨ ਸਾਰੇ ਹੀ ਲਾਈ ਫਿਰਦੇ ਆ ਗੱਡੀਆਂ 'ਚ। ਇਹਦੇ ਨਾਲ ਸੇਫਟੀ ਆ ਵਧੀਆ ਇਹ ਚੀਜ਼ ਦੀ। ਤੇ ਉਹ ਆਪਾਂ ਲਾਇਆ ਇਹਨਾਂ ਨੇ ਵੀ ਉੱਥੇ ਆਪਾਂ ਦੇਖ ਸਕਦੇ ਆਂ ਕਿਸੇ ਦੇ ਲੋਕੇਸ਼ਨ ਵੀ ਕਿਹੜੀ ਲੋਕੇਸ਼ਨ ਤੇ ਜਾਣਾ, ਤੇ ਉਹ ਲੋਕੇਸ਼ਨ ਤੇ ਆਪਾਂ ਉੱਥੇ ਲਾ ਕੇ ਫੋਨ ਨੂੰ ਲੱਭ ਸਕਦੇ ਆਂ। ਤੇ ਕਿਉਂਕਿ ਇੱਥੇ ਹੱਥ ਦੇ ਵਿੱਚ ਆਪਾਂ ਫੋਨ ਕੰਨ ਨੂੰ ਨਹੀਂ ਲਾ ਕੇ ਸੁਣ ਸਕਦੇ, ਤੇ ਉਹ ਜੁਰਮਾਨਾ ਪੈਂਦਾ ਜੇ ਆਪਾਂ ਕੰਨ ਨੂੰ ਲਾ ਕੇ ਸੁਣਦੇ ਆਂ ਫੋਨ। ਆਪਣੇ ਇੰਡੀਆ ਵੀ ਹੈ ਵੈਸੇ ਹੁਣ ਤਾਂ ਰੂਲ, ਪਰ ਉੱਥੇ ਆਪਾਂ ਫੋਲੋ ਘੱਟ ਕਰਦੇ ਆਂ, ਇੱਥੇ ਕਰਨੇ ਹੀ ਪੈਂਦੇ ਨੇ ਫੋਲੋ। ਇੱਥੇ ਤਾਂ ਫਿਰ ਟਿਕਟ ਵੀ ਉੱਥੇ ਮੂਹਰੇ ਧਰ ਜਾਣੀ ਉਹਨਾਂ ਨੇ ਗੱਡੀ ਦੇ। ਤੇ ਫਿਰ ਇਸ ਲਈ ਆਪਾਂ ਨੂੰ ਚੌਕਸ ਰਹਿਣਾ ਪੈਂਦਾ। ਹਾਂਜੀ, ਆਹ ਦੇਖੋ ਜੀ, ਟਰੱਕ ਆ ਗਿਆ। ਅੱਛਾ, ਬਿਨ ਚੱਕਣ ਵਾਲਾ।
ਆਪਣੇ ਆ ਵੈਨ ਲੈ ਕੇ ਜਾਊ ਕੂੜੇ ਵਾਲੇ। ਭਰ ਜਾਂਦੇ ਨੇ, ਫਿਰ ਇਹ ਲਿਜਾਣੇ ਪੈਂਦੇ ਨੇ ਚੱਕ ਕੇ। ਦੇਖਿਓ ਤੁਸੀਂ, ਉਹ ਪਰਲੀ ਸਾਈਡ ਵਾਲੇ ਚੁੱਕਦੇ ਆ ਹੈਪੀ, ਹਜੇ ਇੱਧਰ ਨੂੰ ਮੁੜ ਕੇ ਆਉਣਗੇ ਫੇਰ, ਹਨਾ? ਪਰਲੀ ਸਾਈਡ ਵਾਲੇ ਚੱਕ ਰਹੇ ਨੇ। ਇੱਥੇ ਆਏਂ ਫਿਰ ਬਾਹਰ ਕੱਢ ਕੇ ਰੱਖ ਦਿੰਨੇ ਆ ਆਪਾਂ, ਫਿਰ ਲੈ ਜਾਂਦੇ ਆ ਚੱਕ ਕੇ। ਵਧੀਆ ਸਿਸਟਮ ਆ। ਖੁਰ ਗਈ ਆ ਤਾਂ ਜਮਾਂ ਹੀ ਸਾਫ਼ ਹੋ ਗਈ, ਪਾਣੀ ਜਿਹਾ ਹੀ ਆ ਨਾ। ਦੇਖ ਲਓ ਅੱਜ ਦਾ ਮੌਸਮ ਕਿਵੇਂ ਆ। ਗੁੱਡ ਲੱਗਦਾ, ਗੁੱਡ। ਸ਼ਾਂਤ ਹੋਇਆ ਪਿਆ ਮਾਹੌਲ ਪੂਰਾ। ਆਪਣੇ ਨਾਲ ਦਿਆਂ ਦੀ ਖੜੀ ਹੈ ਗੱਡੀ ਆਪਣੀ, ਜੱਸਾ ਲੈ ਕੇ ਗਿਆ ਹੋਇਆ ਆਪਣੀ ਯਾਰਡ ਚ ਨੂੰ, ਉੱਥੇ ਖੜਾ ਦਿੰਦਾ। ਦੇਖੋ ਧੂੰਆਂ ਨਿਕਲਦਾ ਇੰਡੀਆ ਵਾਂਗੂ ਚਿਮਨੀਆਂ ਦੇ ਵਿੱਚੋਂ। ਅੱਗੇ ਹੁੰਦਾ ਸੀ ਪੁਰਾਣੇ ਟਾਈਮਾਂ ਦੇ ਵਿੱਚ, ਪਰ ਇੱਥੇ ਆਪਾਂ ਨੂੰ ਵੀ ਦਿਖਦਾ ਹਨਾ। ਉਹਦੇ ਪਾਈਪ ਜਿਹੀ ਲਾਈ ਹੋਈ। ਇੱਥੇ ਐਂ ਧੂੰਆਂ ਨਿਕਲੀ ਜਾਂਦਾ, ਫਿਰ ਐਂ ਵਧੀਆ ਲੱਗਦਾ ਘਰਾਂ ਚੋਂ ਨਿਕਲਦਾ। ਚੱਲ ਫਿਰ ਹੈਪੀ ਹੋ ਗਿਆ ਰੈਡੀ, ਹੋ ਗਿਆ ਸਾਫ਼।
ਹੋ ਗਈ ਜੀ, ਹੋ ਗਈ।
ਚਲੋ, ਗਾਡੀ ਹੋ ਗਈ ਸਾਫ਼, ਆਪਾਂ ਵੀ ਬਹਿਨੇ ਅੰਦਰ। ਫਿਰ ਹੈਪੀ ਨੇ ਜਾਣਾ। ਅੰਦਰ ਤਾਂ ਮਹਿਸੂਸ ਨਹੀਂ ਹੁੰਦਾ, ਇਹਦੇ ਚ ਨਿੱਘਾ ਹੋ ਜਾਂਦਾ।
ਹੋਰ।
ਹੈਨਾ? ਚਲੋ ਵਧੀਆ, ਜਾਇਓ ਪੁੱਤ ਜੀ ਕੰਮ ਤੇ।
ਹੋਰ।
ਫਿਰ ਮਿਲਦੇ ਆ ਸ਼ਾਮ ਨੂੰ।
ਹਾਂ।
ਠੀਕ ਆ। ਆਹ ਦੇਖੋ, ਕਾਂ ਕੁਛ ਖਾ ਰਿਹਾ, ਸਨੋ ਖਾ ਰਿਹਾ। ਇਹਨੂੰ ਐਂ ਆ ਵੀ ਚਿੱਟਾ ਚਿੱਟਾ ਕੁਛ ਹੈਗਾ ਵਾ। ਦੇਖ ਲਓ, ਇੱਧਰਲੇ ਕਾਂ ਸਨੋ ਖਾਂਦੇ ਨੇ।
ਦੇਖ ਲਓ, ਜਾਂ ਪਾਣੀ ਇਹਨੂੰ ਲੱਗਦਾ ਹੋਊ ਵੀ ਪਾਣੀ ਹੈ ਨਾ ਠੰਡਾ ਠੰਡਾ ਬਣ ਕੇ ਜਾਂਦਾ ਹੋਊ ਅੰਦਰ। ਦੇਖ ਲਓ, ਇਹ ਵੀ ਕੁਦਰਤੀ ਚੀਜ਼ਾਂ ਨੇ, ਜਾਨਵਰ ਹੈ ਨਾ। ਇੱਥੇ ਦੇ ਜਾਨਵਰ ਮੈਂ ਦੇਖਿਆ ਰੋਟੀ ਰੂਟੀ ਘੱਟ ਖਾਂਦੇ ਆ। ਆਪਾਂ ਰੋਟੀ ਪਾਉਂਦੇ ਆ ਇਹਨਾਂ ਨੂੰ, ਖਾਂਦੇ ਨਹੀਂ ਇਹ। ਇਹ ਆ ਦੇਖ ਲਓ, ਸਨੋ ਖਾ ਕੇ ਖੁਸ਼ ਆ। Okay, bye.
ਕੈਮਰੇ ਤੇ ਮਾਰਿਓ ਮਾੜਾ ਜਿਹਾ।
ਅੱਛਾ। ਹੋ ਗਿਆ ਸਾਫ਼?
ਚੰਗੀ ਤਰ੍ਹਾਂ ਨਹੀਂ ਮਾਰਿਆ।
ਹੋ ਗਿਆ। ਹੋ ਗਿਆ ਹੈਪੀ। ਚਲ ਠੀਕ ਆ ਫਿਰ।
ਠੀਕ ਆ, ਓਕੇ।
ਹੋ ਗਿਆ ਹੁਣ? ਬਸ ਠੀਕ ਆ, ਬਾਏ। ਆਹ ਦੇਖ ਲਓ ਇੱਧਰਲੇ ਝਾੜੂ, ਆਪਣੇ ਇੰਡੀਆ ਵਾਲੇ ਝਾੜੂ ਕਿਸ ਤਰ੍ਹਾਂ ਦੇ ਹੁੰਦੇ, ਇੱਧਰ ਝਾੜੂ ਦੇਖ ਲਓ, ਇਹਦੇ ਨਾਲ ਹੀ ਝਾੜੂ ਲਾਈਦਾ। ਤੇ ਪੋਚੇ ਤਾਂ ਚਲੋ ਉਸ ਤਰ੍ਹਾਂ ਦੇ ਹੀ ਹੁੰਦੇ ਨੇ, ਪਰ ਝਾੜੂ ਦੇਖ ਲਓ ਤੁਸੀਂ, ਝਾੜੂ ਅਲੱਗ ਤਰ੍ਹਾਂ ਦਾ ਵਾ, ਹੈ ਨਾ। ਤੇ ਹੁਣ ਆਪਾਂ ਲੱਗੇ ਸੀ ਥੋੜ੍ਹਾ ਜਿਹਾ ਕੰਮ ਕਰਨ, ਭਾਂਡੇ ਭੂੰਡੇ ਧੋ ਲਏ ਆਪਾਂ, ਫਿਰ ਰੋਟੀ ਖਾਵਾਂਗੇ। ਰੋਟੀ ਖਾ ਕੇ ਫਿਰ ਦੇਖਦੇ ਆਂ ਬਾਕੀ। ਚਲੋ ਹਾਂਜੀ, ਕੰਮ ਆਪਾਂ ਖਤਮ ਕਰ ਲਿਆ ਤੇ ਆਪਾਂ ਖਾਣ ਲੱਗੇ ਸੀ ਰੋਟੀ। ਆ ਬਣਾ ਲਈ, ਇੱਕ ਪਰੌਂਠਾ, ਇੱਕ ਮੱਕੀ ਦੀ ਰੋਟੀ, ਮੱਖਣ ਦੇ ਨਾਲ ਖਾ ਰਹੇ ਆਂ। ਤੇ ਬਸ ਠੀਕ ਆ, ਇੰਜੋਏ ਕਰਦੇ ਆਂ। ਹਾਂਜੀ, ਮਿਲਦੇ ਆਂ ਫਿਰ। ਓਕੇ। ਦੇਖੋ ਜੀ ਮੌਸਮ, ਧੁੱਪ ਨਿਕਲ ਆਈ, ਕਿੰਨਾ ਸੋਹਣਾ ਖਿੜ ਗਿਆ। ਦੇਖ ਲਓ, ਸੂਰਜ ਨਿਕਲਿਆ ਹੋਇਆ। ਦੇਖੋ, ਬਹੁਤ ਵਧੀਆ ਲੱਗਦਾ, ਧੁੱਪ ਸੋਹਣੀ ਲੱਗਦੀ ਆ, ਨਿੱਖਰਿਆ ਪਿਆ ਸਨੋ 'ਚ। ਆਹ ਦੇਖ ਲਓ, ਪਲੇਟ 'ਚ ਪਾ ਕੇ ਰੱਖੀ ਸੀ ਥੋੜ੍ਹੀ ਜਿਹੀ, ਪਾਠ ਚੱਲਦਾ ਸੀ ਬਾਬਾ ਜੀ ਦਾ। ਤੇ ਮਤਲਬ ਮੈਂ ਵੀ ਬਸ ਮੂੰਗਫਲੀ, ਮੈਂ ਕਿਹਾ ਚੱਲ ਖਾ ਲਈਏ ਥੋੜ੍ਹੀ ਜਿਹੀ, ਬੈਠੀ ਸੀ, ਨਾਲੇ ਮੈਂ ਕਿਹਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਂ, ਨਾਲੇ ਮੂੰਗਫਲੀ ਖਾਂਦੇ ਆਂ ਬੈਠੇ। ਤੇ ਦੇਖਦੇ ਆਂ, ਅੱਜ ਸ਼ਾਮ ਨੂੰ ਕਿਸੇ ਜਾਣ ਦਾ ਪ੍ਰੋਗਰਾਮ ਸੀਗਾ। ਇੱਥੇ ਹੀ ਆਪਣੇ ਕੋਈ ਆਏ ਹੋਏ ਨੇ, ਆਪਣੇ ਮਨਸੂਰਾਂ ਤੋਂ, ਮੇਰੇ ਪੇਕਿਆਂ ਤੋਂ, ਇੱਥੇ ਰਹਿੰਦੇ ਨੇ, ਬੇਟੀ ਉਹਨਾਂ ਦੀ, ਉਹਨਾਂ ਨੂੰ ਮਿਲ ਕੇ ਆਉਣਾ ਸੀਗਾ। ਤੇ ਦੇਖਦੇ ਆਂ, ਉਹਨਾਂ ਨੇ ਬੁਲਾਇਆ ਸੀ, ਕਹਿੰਦੇ ਆ ਜਿਓ ਸ਼ਾਮ ਨੂੰ। ਦੇਖਦੇ ਆਂ, ਸ਼ਾਮ ਨੂੰ ਜਾ ਕੇ ਆਉਂਦੇ ਆਂ ਫਿਰ।
ਬਾਕੀ ਹੋਰ ਦੱਸੋ, ਸਾਡੇ ਬਲੌਗ ਕਿਵੇਂ ਲੱਗਦੇ ਆ? ਹਾਂਜੀ, ਅਸੀਂ ਚੱਲੇ ਸੀ ਅੱਜ, ਦੱਸਿਆ ਸੀ ਤੁਹਾਨੂੰ ਮੈਂ, ਭੂਆ ਦੀ ਉਹਦੀ ਬੇਟੀ ਨੂੰ ਮਿਲ ਕੇ ਆਉਣਾ ਸੀ, ਚੱਲੇ ਸੀ ਉੱਧਰ। ਹੁਣ ਮਿਲ ਕੇ ਆਉਂਦੇ ਆ ਉਹਨਾਂ ਨੂੰ, ਦੇਖਦੇ ਆ ਇਕੱਠੇ ਹੋ ਜਾਣਗੇ ਹੁਣ ਸ਼ਾਮ ਨੂੰ। ਉਹ ਕਹਿੰਦੇ ਸੀ ਘਰੇ ਹੋਵਾਂਗੇ ਅਸੀਂ, ਵੀ ਸ਼ਾਮ ਨੂੰ ਆ ਜਿਓ। ਚੱਲੇ ਆ ਅਸੀਂ, ਮਿਲਦੇ ਆ ਫਿਰ, ਹਨਾ। ਹਾਂਜੀ, ਅਸੀਂ ਲੈਣ ਲੱਗੇ ਸੀ ਡੱਬਾ ਪੰਜਾਬ ਸਵੀਟ ਹਾਊਸ ਵਾਲਿਆਂ ਦੇ, ਤੇ ਮੈਂ ਕਿਹਾ ਚਲੋ ਲੈ ਲਈਏ ਇੱਥੋਂ ਆਪਾਂ, ਮਠਿਆਈ ਦੇ ਆਈਏ, ਮੂੰਹ ਮਿੱਠਾ ਹੋ ਜਾਂਦਾ ਵਾ, ਹਨਾ। ਨਾਲੇ ਚਲੋ ਪਹਿਲੀ ਵਾਰ ਮਿਲਣਾ ਉਹਨਾਂ ਨੂੰ ਇੱਥੇ, ਤੇ ਫਿਰ ਆਪਣਾ ਫਰਜ਼ ਬਣਦਾ ਵਾ। ਤੇ ਦੇਖ ਲਓ ਮਾਰਕੀਟ, ਸਨੋ ਡਿੱਗ ਰਹੀ ਹੈ ਫਿਰ ਮਾੜੀ ਮਾੜੀ, ਫਿਰ ਸ਼ੁਰੂ ਹੋ ਗਈ। ਅੱਜ ਵੀ ਦੱਸਿਆ ਹੋਇਆ ਸੀਗਾ ਵੀ ਪੈਣੀ ਆ, ਤੇ ਬਾਕੀ ਦੇਖੋ ਕੀ ਬਣਦਾ ਹੁਣ। ਚਲੋ ਮਿਲਦੇ ਆ ਫਿਰ। ਹੈਪੂ ਆ ਗਿਆ ਡੱਬਾ ਲੈ ਕੇ ਮਠਿਆਈ ਦਾ। ਲਿਆਓ ਬਈ, ਲਿਆਓ ਜੀ। ਨਾ ਲਫਾਫਾ ਨਹੀਂ ਦਿੰਦੇ ਹੈਪੀ, ਹੈ ਨਾ? ਲਿਫਾਫਾ ਤਾਂ ਦੇਣਾ ਚਾਹੀਦਾ। ਇੱਥੇ ਲਿਫਾਫੇ ਪਤਾ ਨਹੀਂ ਕਾਹਤੇ ਨਹੀਂ ਦਿੰਦੇ, ਐਂ ਫੜਾ ਦਿੰਦੇ ਆ ਚੀਜ਼, ਕਿ ਨਹੀਂ? ਹਾਂਜੀ, ਅਸੀਂ ਜਾ ਆਏ ਸੀ ਰਿਸ਼ਤੇਦਾਰਾਂ ਦੇ ਘਰੇ ਤੇ ਰੋਟੀ ਪਾਣੀ ਖਾਇਆ, ਡਿਨਰ ਕਰਿਆ ਉੱਥੇ ਹੀ। ਤੇ ਹੁਣ ਅਸੀਂ ਬਲੌਗ ਦਾ ਕਰਨ ਲੱਗੇ ਸੀ ਐਂਡ। ਤੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਦਿਓ। ਤੇ ਚਲੋ ਓਕੇ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ। ਨਵੇਂ ਬਲੌਗ ਦੇ ਵਿੱਚ ਮਿਲਦੇ ਹਾਂ। ਓਕੇ ਜੀ।